Baba Balak Nath ਜੀ ਦੀ ਪਵਿੱਤਰ ਧਰਤੀ ਸ਼ਾਹਤਲਾਈ ਦੇ ਹੈਲੀਪੈਡ ਗਰਾਊਂਡ ਵਿੱਚ Baba Balak Nath Premier League Season ਚਾਰ ਦਾ ਆਯੋਜਨ ਕੀਤਾ ਗਿਆ। ਇਸ ਟੂਰਨਾਮੈਂਟ ਵਿੱਚ ਹਿਮਾਚਲ ਪ੍ਰਦੇਸ਼, ਪੰਜਾਬ, ਹਰਿਆਣਾ ਤੇ ਉੱਤਰ ਪ੍ਰਦੇਸ਼ ਦੀਆਂ ਕੁੱਲ ਸੋਲਾਂ ਟੀਮਾਂ ਨੇ ਭਾਗ ਲਿਆ। ਫਾਈਨਲ ਮੁਕਾਬਲਾ ਪੰਜਾਬ ਤੇ ਉੱਤਰ ਪ੍ਰਦੇਸ਼ ਦੀਆਂ ਟੀਮਾਂ ਦਰਮਿਆਨ ਖੇਡਿਆ ਗਿਆ। ਪਹਿਲੇ ਬੱਲੇਬਾਜ਼ੀ ਕਰਦਿਆਂ ਪੰਜਾਬ ਦੀ ਟੀਮ ਨੇ ਪੰਦਰਾਂ ਓਵਰਾਂ ਵਿੱਚ ਸੱਤ ਵਿਕਟਾਂ ਤੇ ਇੱਕ ਸੌ ਬਾਹਠ ਰਨ ਬਣਾਏ। ਜਵਾਬੀ ਕਾਰਵਾਈ ਵਿੱਚ ਉੱਤਰ ਪ੍ਰਦੇਸ਼ ਦੀ ਟੀਮ ਸਿਰਫ ਇੱਕ ਸੌ ਛਪੰਜਾ ਰਨ ਬਣਾ ਸਕੀ ਤੇ ਪੰਜਾਬ ਨੇ ਛੇ ਰਨਾਂ ਨਾਲ ਫਾਈਨਲ ਜਿੱਤਿਆ। ਵਿਜੇਤਾ ਟੀਮ ਪੰਜਾਬ ਨੂੰ J B D T V ਦੇ ਓਨਰ ਵਰੁਣ ਰਾਏ ਵੱਲੋਂ ਟਰੋਫੀ ਤੇ ਇੱਕ ਲੱਖ ਰੁਪਏ ਪ੍ਰਦਾਨ ਕੀਤੇ ਗਏ, ਜਦਕਿ ਉਪ ਵਿਜੇਤਾ ਉੱਤਰ ਪ੍ਰਦੇਸ਼ ਨੂੰ ਟਰੋਫੀ ਤੇ ਇਕਵੰਜਾ ਹਜ਼ਾਰ ਰੁਪਏ ਮਿਲੇ। ਟੂਰਨਾਮੈਂਟ ਵਿੱਚ man of the match D P Yadav Punjab, man of the series Tushar Tyagi Uttar Pradesh ਤੇ ਬੈਸਟ ਬੋਲਰ ਸੌਰਵ ਚੌਧਰੀ ਉੱਤਰ ਪ੍ਰਦੇਸ਼ ਬਣੇ। ਮੁੱਖ ਅਤਿਥੀ ਵਰੁਣ ਰਾਏ ਤੇ ਵਿਕਰਮ ਰਾਣਾ ਨੇ ਵਿਜੇਤਾ ਤੇ ਉਪ ਵਿਜੇਤਾ ਟੀਮਾਂ ਨੂੰ ਇਨਾਮ ਤੇ ਟਰੋਫੀ ਸੌਂਪੇ। ਇਸ ਮੌਕੇ ਤੇ ਆਯੋਜਨ ਕਮੇਟੀ ਦੇ ਪ੍ਰਦੀਪ ਕਤਨਾ, ਨਗਰ ਪੰਚਾਇਤ ਤਲਾਈ ਦੇ ਪਹਿਲੇ ਅਧਿਅਕਸ਼ ਪਵਨ ਕੌਸ਼ਲ, ਅਬਦੁਲ ਖਾਲਿਕ, ਅਤੁਲ ਸ਼ਰਮਾ, ਨੀਰਜ ਕਤਨਾ, ਦੀਪਕ ਸੋਨੀ, ਰਾਕੇਸ਼ ਠਾਕੁਰ, ਰਮਨ ਸ਼ਰਮਾ ਤੇ ਦੇਸ਼ਰਾਜ ਸ਼ਰਮਾ ਸਮੇਤ ਕਈ ਮਾਣਯੋਗ ਨਾਗਰਿਕ ਮੌਜੂਦ ਸਨ।